ਗਾਇਬ ਹੋਈਆਂ। ਲੜਕੀ ਦੀ ਸ਼ਾਦੀ ਸੀ, ਲੜਕੀ ਸਹੇਲੀ ਬਣੀ ਸੀ, ਲੜਕੀ ਉਹਨੂੰ ਗਾਇਬ ਕਰਕੇ ਲੈ ਗਈ। ਅਸੀਂ ਉਹਦਾ ਵਿਆਹ ਧਰਿਆ ਸੀ। ਸਾਡੀ ਕੁੜੀ ਨਾਲ ਬੱਬੀ ਆ, ਲਖਵਿੰਦਰ ਕੌਰ, ਤੇ ਜਿੰਨੇ ਖੜਿਆ ਵਾ ਉਹ ਰਾਟਾ ਸੁਨੀਤਾ ਵਾ।
ਇਕੱਠੀਆਂ ਰਹਿਣ ਡੀਆਂ?
ਇਕੱਠੀਆਂ ਰਹਿਣ ਡਈਆਂ ਸੀ।
ਕਿੰਨੀ ਦੇਰ ਦੀਆਂ?
ਇਹ ਸਕੂਲੇ ਜਾਂਦੀਆਂ ਸੀ, 2 ਸਾਲ ਹੋ ਗਏ ਇਹਨਾਂ ਨੂੰ।
ਕਿਹੜੀ ਕਲਾਸ ਚ ਪੜ੍ਹਦੀਆਂ?
ਇਹ 12ਵੀਂ ਚ ਸੀ। ਉਹ ਕਹਿੰਦੀ ਆ ਵੀ ਮੈਂ ਸਾਨੂੰ ਇੱਕ ਦੋ ਮਹੀਨਾ ਪਹਿਲਾਂ ਧਮਕੀ ਦਿੱਤੀ ਵੀ ਤੇਰਾ ਵਿਆਹ ਨਹੀਂ ਹੋਣ ਦੇਣਾ। ਮੇਰੇ ਮੁੰਡੇ ਨੇ ਆਂਹਦੀ ਸਤਾ ਦਾ ਵਿਆਹ ਕਰਕੇ ਵੇਖੀ। ਇਹ ਉਹ 2 ਕੁ ਸਾਲ ਡੇਢ ਹੋ ਗਿਆ ਸੀ। ਹਾਂਜੀ, ਉਹ ਆਂਹਦੀ ਮੈਂ ਆਪਣੇ ਨਾਲ ਵਿਆਹ ਕਰਾਉਣਾ, ਕੱਢਣ ਕਰਾਈ ਇਹਨੇ ਉਹ ਵੀ। ਮੈਂ ਵਿਆਹ ਇਹਦੇ ਨਾਲ ਕਰਾਉਣਾ, ਤੁਹਾਨੂੰ ਵਿਆਹ ਨਹੀਂ ਕਰਨ ਦੇਣਾ। ਹਾਂਜੀ, ਹੁਣ ਇਹਦਾ ਅਸੀਂ ਵਿਆਹ ਧਰਿਆ ਤੇ ਇਹ ਭਜਾ ਕੇ ਲੈ ਗਈ 24।
ਸਾਡੀ ਕੁੜੀ ਰਾਟਾ ਨੂੰ ਲੈ ਗਈ ਆ, ਰਾਟਾ ਕੁੜੀ ਲੈ ਗਈ ਆ ਸਾਡੀ ਕੁੜੀ ਬੱਬੀ ਨੂੰ।
ਰਿਲੇਸ਼ਨ ਸੀ?
ਤੇ ਇਹ ਨਹੀਂ ਸਾਨੂੰ ਪਤਾ ਵੀ ਕੀ ਇਹਨਾਂ ਦਾ ਗੱਲ ਚੱਲਦੀ ਆ, ਤੇ ਕੁੜੀ ਦਾ ਵਿਆਹ ਰੱਖਿਆ ਆ 14 ਤਰੀਕ ਦਾ। ਇਹ ਦਰਖਾਸਤ ਦਿੱਤੀ ਹੋਈ ਆ।
ਕਦੋਂ ਦੀ?
24 ਤਰੀਕ ਦੀ ਦਿੱਤੀ ਹੋਈ ਆ। ਮੇਰੀ ਭਣੇਵੀਂ ਲੱਗਦੀ ਆ। ਨਹੀਂ, ਕੋਈ ਕਾਰਵਾਈ ਨਹੀਂ ਹੋਈ।
ਇਹ ਸਾਡੇ ਕੋਲ ਕੰਪਲੇਂਟ ਆਈ ਆ, ਦੋ ਲੜਕੀਆਂ ਸੁਨੀਤਾ ਪੁੱਤਰੀ ਸਵਰਨ ਸਿੰਘ ਮੁਰਾਦਪੁਰ ਤੇ ਇੱਕ ਲਖਵਿੰਦਰ ਕੌਰ ਪੁੱਤਰੀ ਕੁਲਵਿੰਦਰ ਸਿੰਘ ਮੁਰਾਦਪੁਰ। ਇਹ ਦੋਵੇਂ ਸਹੇਲੀਆਂ ਬਾਲਗ ਆ ਦੋਵੇਂ, ਤੇ ਆਪਣੇ ਮਾਪਿਆਂ ਤੋਂ ਘਰੋਂ ਬਿਨਾਂ ਦੱਸੇ ਪੁੱਛੇ ਚਲੇ ਗਈਆਂ। ਇਹਨਾਂ ਦੀ ਜਾਂਚ ਜਾਰੀ ਆ। ਮਹਿਲਾ ਕਾ ਸਬ ਇੰਸਪੈਕਟਰ ਸਿਮਰਜੀਤ ਕੌਰ ਨੂੰ ਦਰਖਾਸਤ ਮਾਰਕ ਹੋਈ ਹੈ। ਮੰਗਿਆ ਵੀ ਸਾਡੀ ਲੜਕੀ ਜਿਹੜੀਆਂ ਸਾਡੀਆਂ ਲੜਕੀਆਂ ਵਾਪਸ ਦਵਾਈਆਂ ਜਾਣ।
ਕਿਹਦੇ ਵੱਲੋਂ ਦਰਖਾਸਤ?
ਇਹਦੀ ਮਾਤਾ ਲਖਵਿੰਦਰ ਕੌਰ ਵੱਲੋਂ ਆ, ਲਖਵਿੰਦਰ ਕੌਰ ਦੀ ਮਾਤਾ ਵੱਲੋਂ।
ਥਾਣਾ ਸਿਟੀ ਤਰਨਤਾਰਨ ਅਧੀਨ ਆਉਂਦੇ ਮੁਹੱਲਾ ਮੁਰਾਦਪੁਰਾ ਦੀਆਂ ਦੋ ਲੜਕੀਆਂ ਦਾ ਘਰੋਂ ਮਤਲਬ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਚੱਲਦਿਆਂ ਜਿਹੜੀ ਲੜਕੀ ਦੀ ਮਾਂ ਹੈ ਉਸਨੇ ਥਾਣਾ ਸਿਟੀ ਵਿਖੇ ਦਰਖਾਸਤ ਦਿੰਦੇ ਹੋਏ ਆਪਣੀ ਲੜਕੀ ਦੀ ਭਾਲ ਕਰਨ ਦੀ ਮੰਗ ਕੀਤੀ ਹੈ। ਔਰ ਦੱਸਣ ਵਿੱਚ ਆ ਰਿਹਾ ਹੈ ਕਿ ਜਿਹੜੀ ਇੱਕ ਲੜਕੀ ਆ ਜਿਸ ਦਾ ਨਾਮ ਲਖਵਿੰਦਰ ਕੌਰ ਹੈ, ਉਹ ਉਸ ਦਾ ਵਿਆਹ ਜਿਹੜਾ ਕਿ 14 ਜਨਵਰੀ ਨੂੰ ਰੱਖਿਆ ਗਿਆ ਹੈ ਔਰ ਉਸ ਦੇ ਵਿਆਹ ਦੇ ਕਾਰਡ ਵੀ ਛਪਾਏ ਗਏ ਆ ਔਰ ਉਹ ਵੰਡੇ ਜਾ ਚੁੱਕੇ ਹਨ, ਰਿਸ਼ਤੇਦਾਰਾਂ ਨੂੰ ਨਿਯੋਤਾ ਦਿੱਤਾ ਜਾ ਚੁੱਕਾ ਹੈ। ਲੇਕਿਨ ਇਸ ਤੋਂ ਪਹਿਲਾਂ ਹੀ ਬੀਤੇ 3 ਦਿਨ ਪਹਿਲਾਂ ਉਸੇ ਮੁਹੱਲੇ ਦੀ ਮੁਰਾਦਪੁਰਾ ਦੀ ਨਿਵਾਸੀ ਇੱਕ ਸੁਨੀਤਾ ਨਾਮ ਦੀ ਲੜਕੀ, ਜੋ ਕਿ ਬੌਬ ਕੱਟ ਵਿੱਚ ਰਹਿੰਦੀ ਹੈ, ਬॉय ਕੱਟ ਦੇ ਵਿੱਚ ਰਹਿੰਦੀ ਹੈ, ਉਸ ਵੱਲੋਂ ਜਿਹੜੀ ਕਿ ਉਸ ਨੂੰ ਨਾਲ ਫਰਾਰ ਲਿਜਾ ਕਰਾਉਣ ਦਾ ਜਿਹੜਾ ਕਿ ਆਰੋਪ ਲਗਾਏ ਗਏ ਹਨ ਔਰ ਪੁਲਿਸ ਵੱਲੋਂ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਲੜਕੀਆਂ ਜਿਹੜੀਆਂ ਵਾ ਇੱਕੋ ਮੁਹੱਲੇ ਦੇ ਰਹਿਣ ਵਾਲੀਆਂ ਹਨ ਔਰ ਜਿਹੜੀ ਇਹਨਾਂ ਵੱਲੋਂ ਪੜ੍ਹਾਈ ਜਿਹੜੀ ਆ 12ਵੀਂ ਜਿਹੜੀ ਜਮਾਤ ਜਿਹੜੀ ਪਾਸ ਕੀਤੀ ਗਈ ਹੈ, ਉਹ ਵੀ ਇਕੱਠਿਆਂ ਕੀਤੀ ਗਈ ਹੈ ਔਰ ਇਹ ਜ਼ਿਆਦਾਤਰ ਸਮਾਂ ਵੀ ਇਕੱਠੇ ਹੀ ਬਿਤਾਉਂਦੀਆਂ ਸਨ। ਔਰ ਮਾਂ ਵੱਲੋਂ ਜਿਹੜੇ ਦੋਸ਼ ਲਗਾਏ ਗਏ ਹਨ ਕਿ ਜਿਹੜੀ ਬੌਬ ਕੱਟ ਵਿੱਚ ਲੜਕੀ ਹੈ ਉਸ ਵੱਲੋਂ ਜਿਹੜੀ ਇਹ ਲਖਵਿੰਦਰ ਕੌਰ ਹੈ, ਉਸ ਦੇ ਵਿਆਹ ਨਾ ਹੋਣ ਦੀ ਵੀ ਧਮਕੀ ਦਿੱਤੀ ਗਈ ਹੈ ਔਰ ਕਿਹਾ ਜਾ ਰਿਹਾ ਹੈ ਕਿ ਉਸਨੇ ਉਸ ਨਾਲ ਵਿਆਹ ਕਰਵਾਉਣਾ ਹੈ ਅਤੇ ਉਸ ਦੀ ਸ਼ਾਦੀ ਨਹੀਂ ਹੋਣ ਦਿੱਤੀ ਜਾਵੇਗੀ। ਔਰ ਜਿਹੜੀ ਥਾਣਾ ਸਿਟੀ ਦੀ ਮਹਿਲਾ ਅਧਿਕਾਰੀਆਂ ਵੱਲੋਂ ਇਸ ਦੀ ਜਿਹੜੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਦੋਵੇਂ ਲੜਕੀਆਂ ਜਿਹੜੀਆਂ ਹਨ, ਬਾਲਗ ਦੱਸੀਆਂ ਜਾ ਰਹੀਆਂ ਹਨ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ।
ਸਾਡੀਆਂ ਲੜਕੀਆਂ ਗਾਇਬ ਹੋਈਆਂ। ਲੜਕੀ ਦੀ ਸ਼ਾਦੀ ਸੀ, ਲੜਕੀ ਸਹੇਲੀ ਬਣੀ ਸੀ, ਲੜਕੀ ਉਹਨੂੰ ਗਾਇਬ ਕਰਕੇ ਲੈ ਗਈ। ਅਸੀਂ ਉਹਦਾ ਵਿਆਹ ਧਰਿਆ ਸੀ। ਸਾਡੀ ਕੁੜੀ ਨਾਲ ਬੱਬੀ ਆ, ਲਖਵਿੰਦਰ ਕੌਰ, ਤੇ ਜਿੰਨੇ ਖੜਿਆ ਵਾ ਉਹ ਰਾਟਾ ਸੁਨੀਤਾ ਵਾ।
ਇਕੱਠੀਆਂ ਰਹਿਣ ਡੀਆਂ?
ਇਕੱਠੀਆਂ ਰਹਿਣ ਡਈਆਂ ਸੀ।
ਕਿੰਨੀ ਦੇਰ ਦੀਆਂ?
ਇਹ ਸਕੂਲੇ ਜਾਂਦੀਆਂ ਸੀ, 2 ਸਾਲ ਹੋ ਗਏ ਇਹਨਾਂ ਨੂੰ।
ਕਿਹੜੀ ਕਲਾਸ ਚ ਪੜ੍ਹਦੀਆਂ?
ਇਹ 12ਵੀਂ ਚ ਸੀ। ਉਹ ਕਹਿੰਦੀ ਆ ਵੀ ਮੈਂ ਸਾਨੂੰ ਇੱਕ ਦੋ ਮਹੀਨਾ ਪਹਿਲਾਂ ਧਮਕੀ ਦਿੱਤੀ ਵੀ ਤੇਰਾ ਵਿਆਹ ਨਹੀਂ ਹੋਣ ਦੇਣਾ। ਮੇਰੇ ਮੁੰਡੇ ਨੇ ਆਂਹਦੀ ਸਤਾ ਦਾ ਵਿਆਹ ਕਰਕੇ ਵੇਖੀ। ਇਹ ਉਹ ਦੋ ਕੁ ਸਾਲ ਡੇਢ ਹੋ ਗਿਆ ਸੀ। ਹਾਂਜੀ, ਉਹ ਆਂਹਦੀ ਮੈਂ ਆਪਣੇ ਨਾਲ ਵਿਆਹ ਕਰਾਉਣਾ, ਕੱਢਣ ਕਰਾਈ ਇਹਨੇ ਉਹ ਵੀ। ਮੈਂ ਵਿਆਹ ਇਹਦੇ ਨਾਲ ਕਰਾਉਣਾ, ਤੁਹਾਨੂੰ ਵਿਆਹ ਨਹੀਂ ਕਰਨ ਦੇਣਾ। ਹਾਂਜੀ, ਹੁਣ ਇਹਦਾ ਅਸੀਂ ਵਿਆਹ ਧਰਿਆ ਤੇ ਇਹ ਭਜਾ ਕੇ ਲੈ ਗਈ 24।
ਸਾਡੀ ਕੁੜੀ ਰਾਟਾ ਨੂੰ ਲੈ ਗਈ ਆ, ਰਾਟਾ ਕੁੜੀ ਲੈ ਗਈ ਆ ਸਾਡੀ ਕੁੜੀ ਬੱਬੀ ਨੂੰ।
ਰਿਲੇਸ਼ਨ ਸੀ?
ਤੇ ਇਹ ਨਹੀਂ ਸਾਨੂੰ ਪਤਾ ਵੀ ਕੀ ਇਹਨਾਂ ਦਾ ਗੱਲ ਚੱਲਦੀ ਆ ਤੇ ਕੁੜੀ ਦਾ ਵਿਆਹ ਰੱਖਿਆ ਆ 14 ਤਰੀਕ ਦਾ। ਇਹ ਦਰਖਾਸਤ ਦਿੱਤੀ ਹੋਈ ਆ।
ਕਦੋਂ ਦੀ?
24 ਤਰੀਕ ਦੀ ਦਿੱਤੀ ਹੋਈ ਆ। ਮੇਰੀ ਭਣੇਵੀਂ ਲੱਗਦੀ ਆ। ਨਹੀਂ, ਕੋਈ ਕਾਰਵਾਈ ਨਹੀਂ ਹੋਈ।
ਇਹ ਸਾਡੇ ਕੋਲ ਕੰਪਲੇਂਟ ਆਈ ਆ, ਦੋ ਲੜਕੀਆਂ ਸੁਨੀਤਾ ਪੁੱਤਰੀ ਸਵਰਨ ਸਿੰਘ ਮੁਰਾਦਪੁਰ ਤੇ ਇੱਕ ਲਖਵਿੰਦਰ ਕੌਰ ਪੁੱਤਰੀ ਕੁਲਵਿੰਦਰ ਸਿੰਘ ਮੁਰਾਦਪੁਰ। ਇਹ ਦੋਵੇਂ ਸਹੇਲੀਆਂ ਬਾਲਗ ਆ ਦੋਵੇਂ, ਤੇ ਆਪਣੇ ਮਾਪਿਆਂ ਤੋਂ ਘਰੋਂ ਬਿਨਾਂ ਦੱਸੇ ਪੁੱਛੇ ਚਲੇ ਗਈਆਂ। ਇਹਨਾਂ ਜਾਂਚ ਜਾਰੀ ਆ। ਮਹਿਲਾ ਕਾ ਸਬ ਇੰਸਪੈਕਟਰ ਸਿਮਰਜੀਤ ਕੌਰ ਨੂੰ ਦਰਖਾਸਤ ਮਾਰਕ ਹੋਈ ਹੈ। ਮੰਗਿਆ ਵੀ ਸਾਡੀ ਲੜਕੀ ਜਿਹੜੀਆਂ ਸਾਡੀਆਂ ਲੜਕੀਆਂ ਵਾਪਸ ਦਵਾਈਆਂ ਜਾਣ।
ਕਿਹਦੇ ਵੱਲੋਂ ਦਰਖਾਸਤ?
ਇਹਦੀ ਮਾਤਾ ਲਖਵਿੰਦਰ ਕੌਰ ਵੱਲੋਂ ਆ, ਲਖਵਿੰਦਰ ਕੌਰ ਦੀ ਮਾਤਾ ਵੱਲੋਂ।
ਥਾਣਾ ਸਿਟੀ ਤਰਨਤਾਰਨ ਅਧੀਨ ਆਉਂਦੇ ਮੁਹੱਲਾ ਮੁਰਾਦਪੁਰਾ ਦੀਆਂ ਦੋ ਲੜਕੀਆਂ ਦਾ ਘਰੋਂ ਮਤਲਬ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਚੱਲਦਿਆਂ ਜਿਹੜੀ ਲੜਕੀ ਦੀ ਮਾਂ ਹੈ, ਉਸਨੇ ਥਾਣਾ ਸਿਟੀ ਵਿਖੇ ਦਰਖਾਸਤ ਦਿੰਦੇ ਹੋਏ ਆਪਣੀ ਲੜਕੀ ਦੀ ਭਾਲ ਕਰਨ ਦੀ ਮੰਗ ਕੀਤੀ ਹੈ। ਔਰ ਦੱਸਣ ਵਿੱਚ ਆ ਰਿਹਾ ਹੈ ਕਿ ਜਿਹੜੀ ਇੱਕ ਲੜਕੀ ਆ, ਜਿਸ ਦਾ ਨਾਮ ਲਖਵਿੰਦਰ ਕੌਰ ਹੈ, ਉਹ ਉਸ ਦਾ ਵਿਆਹ ਜਿਹੜਾ ਕਿ 14 ਜਨਵਰੀ ਨੂੰ ਰੱਖਿਆ ਗਿਆ ਹੈ ਔਰ ਉਸ ਦੇ ਵਿਆਹ ਦੇ ਕਾਰਡ ਵੀ ਛਪਾਏ ਗਏ ਆ ਔਰ ਉਹ ਵੰਡੇ ਜਾ ਚੁੱਕੇ ਹਨ, ਰਿਸ਼ਤੇਦਾਰਾਂ ਨੂੰ ਨਿਯੋਤਾ ਦਿੱਤਾ ਜਾ ਚੁੱਕਾ ਹੈ। ਲੇਕਿਨ ਇਸ ਤੋਂ ਪਹਿਲਾਂ ਹੀ ਬੀਤੇ 3 ਦਿਨ ਪਹਿਲਾਂ ਉਸੇ ਮੁਹੱਲੇ ਦੀ ਮੁਰਾਦਪੁਰਾ ਦੀ ਨਿਵਾਸੀ ਇੱਕ ਸੁਨੀਤਾ ਨਾਮ ਦੀ ਲੜਕੀ, ਜੋ ਕਿ ਬੌਬ ਕੱਟ ਵਿੱਚ ਰਹਿੰਦੀ ਹੈ, ਬॉय ਕੱਟ ਦੇ ਵਿੱਚ ਰਹਿੰਦੀ ਹੈ, ਉਸ ਵੱਲੋਂ ਜਿਹੜੀ ਕਿ ਉਸ ਨੂੰ ਨਾਲ ਫਰਾਰ ਲਿਜਾ ਕਰਾਉਣ ਦਾ ਜਿਹੜਾ ਕਿ ਆਰੋਪ ਲਗਾਏ ਗਏ ਹਨ ਔਰ ਪੁਲਿਸ ਵੱਲੋਂ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਲੜਕੀਆਂ ਜਿਹੜੀਆਂ ਵਾ ਇੱਕੋ ਮੁਹੱਲੇ ਦੇ ਰਹਿਣ ਵਾਲੀਆਂ ਹਨ ਔਰ ਜਿਹੜੀ ਇਹਨਾਂ ਵੱਲੋਂ ਪੜ੍ਹਾਈ ਜਿਹੜੀ ਆ, 12ਵੀਂ ਜਿਹੜੀ ਜਮਾਤ ਜਿਹੜੀ ਪਾਸ ਕੀਤੀ ਗਈ ਹੈ, ਉਹ ਵੀ ਇਕੱਠਿਆਂ ਕੀਤੀ ਗਈ ਹੈ ਔਰ ਇਹ ਜ਼ਿਆਦਾਤਰ ਸਮਾਂ ਵੀ ਇਕੱਠੇ ਹੀ ਬਿਤਾਉਂਦੀਆਂ ਸਨ। ਔਰ ਮਾਂ ਵੱਲੋਂ ਜਿਹੜੇ ਦੋਸ਼ ਲਗਾਏ ਗਏ ਹਨ ਕਿ ਜਿਹੜੀ ਬੌਬ ਕੱਟ ਵਿੱਚ ਲੜਕੀ ਹੈ, ਉਸ ਵੱਲੋਂ ਜਿਹੜੀ ਇਹ ਲਖਵਿੰਦਰ ਕੌਰ ਹੈ, ਉਸ ਦੇ ਵਿਆਹ ਨਾ ਹੋਣ ਦੀ ਵੀ ਧਮਕੀ ਦਿੱਤੀ ਗਈ ਹੈ ਔਰ ਕਿਹਾ ਜਾ ਰਿਹਾ ਹੈ ਕਿ ਉਸਨੇ ਉਸ ਨਾਲ ਵਿਆਹ ਕਰਵਾਉਣਾ ਹੈ ਅਤੇ ਉਸ ਦੀ ਸ਼ਾਦੀ ਨਹੀਂ ਹੋਣ ਦਿੱਤੀ ਜਾਵੇਗੀ। ਔਰ ਜਿਹੜੀ ਥਾਣਾ ਸਿਟੀ ਦੀ ਮਹਿਲਾ ਅਧਿਕਾਰੀਆਂ ਵੱਲੋਂ ਇਸ ਦੀ ਜਿਹੜੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਦੋਵੇਂ ਲੜਕੀਆਂ ਜਿਹੜੀਆਂ ਹਨ, ਬਾਲਗ ਦੱਸੀਆਂ ਜਾ ਰਹੀਆਂ ਹਨ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ।
ਸਾਡੀਆਂ ਲੜਕੀਆਂ ਗਾਇਬ ਹੋਈਆਂ। ਲੜਕੀ ਦੀ ਸ਼ਾਦੀ ਸੀ, ਲੜਕੀ ਸਹੇਲੀ ਬਣੀ ਸੀ, ਲੜਕੀ ਉਹਨੂੰ ਗਾਇਬ ਕਰਕੇ ਲੈ ਗਈ। ਅਸੀਂ ਉਹਦਾ ਵਿਆਹ ਧਰਿਆ ਸੀ।
ਸਾਡੀ ਕੁੜੀ ਨਾਲ ਬੱਬੀ ਆ, ਲਖਵਿੰਦਰ ਕੌਰ, ਤੇ ਜਿੰਨੇ ਖੜਿਆ ਵਾ ਉਹ ਰਾਟਾ ਸੁਨੀਤਾ ਵਾ।
ਇਕੱਠੀਆਂ ਰਹਿੰਦੀਆਂ?
ਇਕੱਠੀਆਂ ਰਹਿਣ ਡਈਆਂ ਸੀ।
ਕਿੰਨੀ ਦੇਰ ਦੀਆਂ?
ਇਹ ਸਕੂਲੇ ਜਾਂਦੀਆਂ ਸੀ, 2 ਸਾਲ ਹੋ ਗਏ ਇਹਨਾਂ ਨੂੰ।
ਕਿਹੜੀ ਕਲਾਸ ਚ ਪੜ੍ਹਦੀਆਂ?
ਇਹ 12ਵੀਂ ਚ ਸੀ। ਉਹ ਕਹਿੰਦੀ ਆ ਵੀ ਮੈਂ ਸਾਨੂੰ ਇੱਕ ਦੋ ਮਹੀਨਾ ਪਹਿਲਾਂ ਧਮਕੀ ਦਿੱਤੀ ਵੀ ਤੇਰਾ ਵਿਆਹ ਨਹੀਂ ਹੋਣ ਦੇਣਾ। ਮੇਰੇ ਮੁੰਡੇ ਨੇ ਆਂਹਦੀ ਸਤਾ ਦਾ ਵਿਆਹ ਕਰਕੇ ਵੇਖੀ। ਇਹ ਉਹ 2 ਕੁ ਸਾਲ ਡੇਢ ਹੋ ਗਿਆ ਸੀ। ਹਾਂਜੀ, ਉਹ ਆਂਹਦੀ ਮੈਂ ਆਪਣੇ ਨਾਲ ਵਿਆਹ ਕਰਾਉਣਾ, ਕੱਢਣ ਕਰਾਈ ਇਹਨੇ ਉਹ ਵੀ। ਮੈਂ ਵਿਆਹ ਇਹਦੇ ਨਾਲ ਕਰਾਉਣਾ, ਤੁਹਾਨੂੰ ਵਿਆਹ ਨਹੀਂ ਕਰਨ ਦੇਣਾ। ਹਾਂਜੀ, ਹੁਣ ਇਹਦਾ ਅਸੀਂ ਵਿਆਹ ਧਰਿਆ ਤੇ ਇਹ ਭਜਾ ਕੇ ਲੈ ਗਈ 24।
ਸਾਡੀ ਕੁੜੀ ਰਾਟਾ ਨੂੰ ਲੈ ਗਈ ਆ, ਰਾਟਾ ਕੁੜੀ ਲੈ ਗਈ ਆ ਸਾਡੀ ਕੁੜੀ ਬੱਬੀ ਨੂੰ।
ਰਿਲੇਸ਼ਨ ਸੀ?
ਤੇ ਇਹ ਨਹੀਂ ਸਾਨੂੰ ਪਤਾ ਵੀ ਕੀ ਇਹਨਾਂ ਦਾ ਗੱਲ ਚੱਲਦੀ ਆ ਤੇ ਕੁੜੀ ਦਾ ਵਿਆਹ ਰੱਖਿਆ ਆ 14 ਤਰੀਕ ਦਾ। ਇਹ ਦਰਖਾਸਤ ਦਿੱਤੀ ਹੋਈ ਆ।
ਕਦੋਂ ਦੀ?
24 ਤਰੀਕ ਦੀ ਦਿੱਤੀ ਹੋਈ ਆ। ਮੇਰੀ ਭਣੇਵੀਂ ਲੱਗਦੀ ਆ। ਨਹੀਂ, ਕੋਈ ਕਾਰਵਾਈ ਨਹੀਂ ਹੋਈ।
ਇਹ ਸਾਡੇ ਕੋਲ ਕੰਪਲੇਂਟ ਆਈ ਆ, ਦੋ ਲੜਕੀਆਂ ਸੁਨੀਤਾ ਪੁੱਤਰੀ ਸਵਰਨ ਸਿੰਘ ਮੁਰਾਦਪੁਰ ਤੇ ਇੱਕ ਲਖਵਿੰਦਰ ਕੌਰ ਪੁੱਤਰੀ ਕੁਲਵਿੰਦਰ ਸਿੰਘ ਮੁਰਾਦਪੁਰ। ਇਹ ਦੋਵੇਂ ਸਹੇਲੀਆਂ ਬਾਲਗ ਆ ਦੋਵੇਂ ਤੇ ਆਪਣੇ ਮਾਪਿਆਂ ਤੋਂ ਘਰੋਂ ਬਿਨਾਂ ਦੱਸੇ ਪੁੱਛੇ ਚਲੇ ਗਈਆਂ। ਇਹਨਾਂ ਜਾਂਚ ਜਾਰੀ ਆ। ਮਹਿਲਾ ਕਾ ਸਬ ਇੰਸਪੈਕਟਰ ਸਿਮਰਜੀਤ ਕੌਰ ਨੂੰ ਦਰਖਾਸਤ ਮਾਰਕ ਹੋਈ ਹੈ ਕਿ ਵੀ ਸਾਡੀ ਲੜਕੀ ਜਿਹੜੀਆਂ, ਸਾਡੀਆਂ ਲੜਕੀਆਂ ਵਾਪਸ ਦਵਾਈਆਂ ਜਾਣ।
ਕਿਹਦੇ ਵੱਲੋਂ ਦਰਖਾਸਤ?
ਇਹਦੀ ਮਾਤਾ ਲਖਵਿੰਦਰ ਕੌਰ ਵੱਲੋਂ ਆ, ਲਖਵਿੰਦਰ ਕੌਰ ਦੀ ਮਾਤਾ ਵੱਲੋਂ।
ਥਾਣਾ ਸਿਟੀ ਤਰਨਤਾਰਨ ਅਧੀਨ ਆਉਂਦੇ ਮੁਹੱਲਾ ਮੁਰਾਦਪੁਰਾ ਦੀਆਂ ਦੋ ਲੜਕੀਆਂ ਦਾ ਘਰੋਂ ਮਤਲਬ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਚੱਲਦਿਆਂ ਜਿਹੜੀ ਲੜਕੀ ਦੀ ਮਾਂ ਹੈ ਉਸਨੇ ਥਾਣਾ ਸਿਟੀ ਵਿਖੇ ਦਰਖਾਸਤ ਦਿੰਦੇ ਹੋਏ ਆਪਣੀ ਲੜਕੀ ਦੀ ਭਾਲ ਕਰਨ ਦੀ ਮੰਗ ਕੀਤੀ ਹੈ। ਔਰ ਦੱਸਣ ਵਿੱਚ ਆ ਰਿਹਾ ਹੈ ਕਿ ਜਿਹੜੀ ਇੱਕ ਲੜਕੀ ਆ ਜਿਸ ਦਾ ਨਾਮ ਲਖਵਿੰਦਰ ਕੌਰ ਹੈ, ਉਹ ਉਸ ਦਾ ਵਿਆਹ ਜਿਹੜਾ ਕਿ 14 ਜਨਵਰੀ ਨੂੰ ਰੱਖਿਆ ਗਿਆ ਹੈ ਔਰ ਉਸ ਦੇ ਵਿਆਹ ਦੇ ਕਾਰਡ ਵੀ ਛਪਵਾਏ ਗਏ ਆ ਔਰ ਉਹ ਵੰਡੇ ਜਾ ਚੁੱਕੇ ਹਨ, ਰਿਸ਼ਤੇਦਾਰਾਂ ਨੂੰ ਨਿਯੋਤਾ ਦਿੱਤਾ ਜਾ ਚੁੱਕਾ ਹੈ। ਲੇਕਿਨ ਇਸ ਤੋਂ ਪਹਿਲਾਂ ਹੀ ਬੀਤੇ 3 ਦਿਨ ਪਹਿਲਾਂ ਉਸੇ ਮੁਹੱਲੇ ਦੀ ਮੁਰਾਦਪੁਰਾ ਦੀ ਨਿਵਾਸੀ ਇੱਕ ਸੁਨੀਤਾ ਨਾਮ ਦੀ ਲੜਕੀ, ਜੋ ਕਿ ਬੌਬ ਕੱਟ ਵਿੱਚ ਰਹਿੰਦੀ ਹੈ, ਬॉय ਕੱਟ ਦੇ ਵਿੱਚ ਰਹਿੰਦੀ ਹੈ, ਉਸ ਵੱਲੋਂ ਜਿਹੜੀ ਕਿ ਉਸ ਨੂੰ ਨਾਲ ਫਰਾਰ ਲਿਜਾ ਕਰਾਉਣ ਦਾ ਜਿਹੜਾ ਕਿ ਆਰੋਪ ਲਗਾਏ ਗਏ ਹਨ ਔਰ ਪੁਲਿਸ ਵੱਲੋਂ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਲੜਕੀਆਂ ਜਿਹੜੀਆਂ ਵਾ ਇੱਕੋ ਮੁਹੱਲੇ ਦੇ ਰਹਿਣ ਵਾਲੀਆਂ ਹਨ ਔਰ ਜਿਹੜੀ ਇਹਨਾਂ ਵੱਲੋਂ ਪੜ੍ਹਾਈ ਜਿਹੜੀ ਆ 12ਵੀਂ ਜਿਹੜੀ ਜਮਾਤ ਜਿਹੜੀ ਪਾਸ ਕੀਤੀ ਗਈ ਹੈ, ਉਹ ਵੀ ਇਕੱਠਿਆਂ ਕੀਤੀ ਗਈ ਹੈ ਔਰ ਇਹ ਜ਼ਿਆਦਾਤਰ ਸਮਾਂ ਵੀ ਇਕੱਠੇ ਹੀ ਬਿਤਾਉਂਦੀਆਂ ਸਨ। ਔਰ ਮਾਂ ਵੱਲੋਂ ਜਿਹੜੇ ਦੋਸ਼ ਲਗਾਏ ਗਏ ਹਨ ਕਿ ਜਿਹੜੀ ਬੌਬ ਕੱਟ ਵਿੱਚ ਲੜਕੀ ਹੈ ਉਸ ਵੱਲੋਂ ਜਿਹੜੀ ਇਹ ਲਖਵਿੰਦਰ ਕੌਰ ਹੈ ਉਸ ਦੇ ਵਿਆਹ ਨਾ ਹੋਣ ਦੀ ਵੀ ਧਮਕੀ ਦਿੱਤੀ ਗਈ ਹੈ ਔਰ ਕਿਹਾ ਜਾ ਰਿਹਾ ਹੈ ਕਿ ਉਸ ਨੇ ਉਸ ਨਾਲ ਵਿਆਹ ਕਰਵਾਉਣਾ ਹੈ ਅਤੇ ਉਸ ਦੀ ਸ਼ਾਦੀ ਨਹੀਂ ਹੋਣ ਦਿੱਤੀ ਜਾਵੇਗੀ। ਔਰ ਜਿਹੜੀ ਥਾਣਾ ਸਿਟੀ ਦੀ ਮਹਿਲਾ ਅਧਿਕਾਰੀਆਂ ਵੱਲੋਂ ਇਸ ਦੀ ਜਿਹੜੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਦੋਵੇਂ ਲੜਕੀਆਂ ਜਿਹੜੀਆਂ ਹਨ ਬਾਲਗ ਦੱਸੀਆਂ ਜਾ ਰਹੀਆਂ ਹਨ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ।
ਸਾਡੀਆਂ ਲੜਕੀਆਂ ਗਾਇਬ ਹੋਈਆਂ, ਲੜਕੀ ਦੀ ਸ਼ਾਦੀ ਸੀ, ਲੜਕੀ ਸਹੇਲੀ ਬਣੀ ਸੀ, ਲੜਕੀ ਉਹਨੂੰ ਗਾਇਬ ਕਰਕੇ ਲੈ ਗਈ। ਅਸੀਂ ਉਹਦਾ ਵਿਆਹ ਧਰਿਆ ਸੀ।
ਸਾਡੀ ਕੁੜੀ ਨਾਲ ਬੱਬੀ ਆ, ਲਖਵਿੰਦਰ ਕੌਰ, ਤੇ ਜਿੰਨੇ ਖੜਿਆ ਵਾ ਉਹ ਰਾਟਾ ਸੁਨੀਤਾ ਵਾ।
ਇਕੱਠੀਆਂ ਰਹਿੰਦੀਆਂ?
ਇਕੱਠੀਆਂ ਰਹਿਣ ਡਈਆਂ ਸੀ।
ਕਿੰਨੀ ਦੇਰ ਦੀਆਂ?
ਇਹ ਸਕੂਲੇ ਜਾਂਦੀਆਂ ਸੀ, 2 ਸਾਲ ਹੋ ਗਏ ਇਹਨਾਂ ਨੂੰ।
ਕਿਹੜੀ ਕਲਾਸ ਚ ਪੜ੍ਹਦੀਆਂ?
ਇਹ 12ਵੀਂ ਚ ਸੀ। ਉਹ ਕਹਿੰਦੀ ਆ ਵੀ ਮੈਂ ਸਾਨੂੰ ਇੱਕ ਦੋ ਮਹੀਨਾ ਪਹਿਲਾਂ ਧਮਕੀ ਦਿੱਤੀ ਵੀ ਤੇਰਾ ਵਿਆਹ ਨਹੀਂ ਹੋਣ ਦੇਣਾ। ਮੇਰੇ ਮੁੰਡੇ ਨੇ ਆਂਹਦੀ ਸਤਾ ਦਾ ਵਿਆਹ ਕਰਕੇ ਵੇਖੀ। ਇਹ ਉਹ 2 ਕੁ ਸਾਲ ਡੇਢ ਹੋ ਗਿਆ ਸੀ। ਹਾਂਜੀ, ਉਹ ਆਂਦੀ ਮੈਂ ਆਪਣੇ ਨਾਲ ਵਿਆਹ ਕਰਾਉਣਾ, ਕੱਢਣ ਕਰਾਈ ਇਹਨੇ ਉਹ ਵੀ। ਮੈਂ ਵਿਆਹ ਇਹਦੇ ਨਾਲ ਕਰਾਉਣਾ, ਤੁਹਾਨੂੰ ਵਿਆਹ ਨਹੀਂ ਕਰਨ ਦੇਣਾ। ਹਾਂਜੀ, ਹੁਣ ਇਹਦਾ ਅਸੀਂ ਵਿਆਹ ਧਰਿਆ ਤੇ ਇਹ ਭਜਾ ਕੇ ਲੈ ਗਈ 24।
ਸਾਡੀ ਕੁੜੀ ਰਾਟਾ ਨੂੰ ਲੈ ਗਈ ਆ, ਰਾਟਾ ਕੁੜੀ ਲੈ ਗਈ ਆ ਸਾਡੀ ਕੁੜੀ ਬੱਬੀ ਨੂੰ।
ਰਿਲੇਸ਼ਨ ਸੀ?
ਤੇ ਇਹ ਨਹੀਂ ਸਾਨੂੰ ਪਤਾ ਵੀ ਕੀ ਇਹਨਾਂ ਦਾ ਗੱਲ ਚੱਲਦੀ ਆ ਤੇ ਕੁੜੀ ਦਾ ਵਿਆਹ ਰੱਖਿਆ ਆ 14 ਤਰੀਕ ਦਾ। ਇਹ ਦਰਖਾਸਤ ਦਿੱਤੀ ਹੋਈ ਆ।
ਕਦੋਂ ਦੀ?
24 ਤਰੀਕ ਦੀ ਦਿੱਤੀ ਹੋਈ ਆ। ਮੇਰੀ ਭਣੇਵੀਂ ਲੱਗਦੀ ਆ। ਨਹੀਂ, ਕੋਈ ਕਾਰਵਾਈ ਨਹੀਂ ਹੋਈ।
ਇਹ ਸਾਡੇ ਕੋਲ ਕੰਪਲੇਂਟ ਆਈ ਆ, ਦੋ ਲੜਕੀਆਂ ਸੁਨੀਤਾ ਪੁੱਤਰੀ ਸਵਰਨ ਸਿੰਘ ਮੁਰਾਦਪੁਰ ਤੇ ਇੱਕ ਲਖਵਿੰਦਰ ਕੌਰ ਪੁੱਤਰੀ ਕੁਲਵਿੰਦਰ ਸਿੰਘ ਮੁਰਾਦਪੁਰ। ਇਹ ਦੋਵੇਂ ਸਹੇਲੀਆਂ ਬਾਲਗ ਆ ਦੋਵੇਂ ਤੇ ਆਪਣੇ ਮਾਪਿਆਂ ਤੋਂ ਘਰੋਂ ਬਿਨਾਂ ਦੱਸੇ ਫਿਰ ਚਲੇ ਗਈਆਂ। ਇਹਨਾਂ ਜਾਂਚ ਜਾਰੀ ਆ। ਮਹਿਲਾ ਕਾ ਸਬ ਇੰਸਪੈਕਟਰ ਸਿਮਰਜੀਤ ਕੌਰ ਦਰਖਾਸਤ ਮਾਰਕ ਹੋਈ ਹੈ। ਮੰਗਿਆ ਵੀ ਸਾਡੀ ਲੜਕੀ ਜਿਹੜੀਆਂ ਸਾਡੀਆਂ ਲੜਕੀਆਂ ਵਾਪਸ ਦਵਾਈਆਂ ਜਾਣ।
ਕਿਹਦੇ ਵੱਲੋਂ ਦਰਖਾਸਤ?
ਇਹਦੀ ਮਾਤਾ ਲਖਵਿੰਦਰ ਕੌਰ ਵੱਲੋਂ ਆ, ਲਖਵਿੰਦਰ ਕੌਰ ਦੀ ਮਾਤਾ ਵੱਲੋਂ।
ਥਾਣਾ ਸਿਟੀ ਤਰਨਤਾਰਨ ਅਧੀਨ ਆਉਂਦੇ ਮੁਹੱਲਾ ਮੁਰਾਦਪੁਰਾ ਦੀਆਂ ਦੋ ਲੜਕੀਆਂ ਦਾ ਘਰੋਂ ਮਤਲਬ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਚੱਲਦਿਆਂ ਜਿਹੜੀ ਲੜਕੀ ਦੀ ਮਾਂ ਹੈ ਉਸਨੇ ਥਾਣਾ ਸਿਟੀ ਵਿਖੇ ਦਰਖਾਸਤ ਦਿੰਦੇ ਹੋਏ ਆਪਣੀ ਲੜਕੀ ਦੀ ਭਾਲ ਕਰਨ ਦੀ ਮੰਗ ਕੀਤੀ ਹੈ। ਔਰ ਦੱਸਣ ਵਿੱਚ ਆ ਰਿਹਾ ਹੈ ਕਿ ਜਿਹੜੀ ਇੱਕ ਲੜਕੀ ਆ ਜਿਸ ਦਾ ਨਾਮ ਲਖਵਿੰਦਰ ਕੌਰ ਹੈ, ਉਹ ਉਸਦੇ ਜਿਹੜੀ ਉਸ ਦਾ ਵਿਆਹ ਜਿਹੜਾ ਕਿ 14 ਜਨਵਰੀ ਨੂੰ ਰੱਖਿਆ ਗਿਆ ਹੈ ਔਰ ਉਸ ਦੇ ਵਿਆਹ ਦੇ ਕਾਰਡ ਵੀ ਛਪਾਏ ਗਏ ਆ ਔਰ ਉਹ ਵੰਡੇ ਜਾ ਚੁੱਕੇ ਹਨ, ਰਿਸ਼ਤੇਦਾਰਾਂ ਨੂੰ ਨਿਯੋਤਾ ਦਿੱਤਾ ਜਾ ਚੁੱਕਾ ਹੈ। ਲੇਕਿਨ ਇਸ ਤੋਂ ਪਹਿਲਾਂ ਹੀ ਬੀਤੇ 3 ਦਿਨ ਪਹਿਲਾਂ ਉਸੇ ਮੁਹੱਲੇ ਦੀ ਮੁਰਾਦਪੁਰਾ ਦੀ ਨਿਵਾਸੀ ਇੱਕ ਸੁਨੀਤਾ ਨਾਮ ਦੀ ਲੜਕੀ, ਜੋ ਕਿ ਬੌਬ ਕੱਟ ਵਿੱਚ ਰਹਿੰਦੀ ਹੈ, ਬॉय ਕੱਟ ਦੇ ਵਿੱਚ ਰਹਿੰਦੀ ਹੈ, ਉਸ ਵੱਲੋਂ ਜਿਹੜੀ ਕਿ ਉਸ ਨੂੰ ਨਾਲ ਫਰਾਰ ਲਿਜਾ ਕਰਾਉਣ ਦਾ ਜਿਹੜਾ ਕਿ ਆਰੋਪ ਲਗਾਏ ਗਏ ਹਨ ਔਰ ਪੁਲਿਸ ਵੱਲੋਂ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਲੜਕੀਆਂ ਜਿਹੜੀਆਂ ਵਾ ਇੱਕੋ ਮੁਹੱਲੇ ਦੇ ਰਹਿਣ ਵਾਲੀਆਂ ਹਨ ਔਰ ਜਿਹੜੀ ਇਹਨਾਂ ਵੱਲੋਂ ਪੜ੍ਹਾਈ ਜਿਹੜੀ ਆ 12ਵੀਂ ਜਿਹੜੀ ਜਮਾਤ ਜਿਹੜੀ ਪਾਸ ਕੀਤੀ ਗਈ ਹੈ, ਉਹ ਵੀ ਇਕੱਠਿਆਂ ਕੀਤੀ ਗਈ ਹੈ ਔਰ ਇਹ ਜ਼ਿਆਦਾਤਰ ਸਮਾਂ ਵੀ ਇਕੱਠੇ ਹੀ ਬਿਤਾਉਂਦੀਆਂ ਸਨ। ਔਰ ਮਾਂ ਵੱਲੋਂ ਜਿਹੜੇ ਦੋਸ਼ ਲਗਾਏ ਗਏ ਹਨ ਕਿ ਜਿਹੜੀ ਬੌਬ ਕੱਟ ਵਿੱਚ ਲੜਕੀ ਹੈ ਉਸ ਵੱਲੋਂ ਜਿਹੜੀ ਇਹ ਲਖਵਿੰਦਰ ਕੌਰ ਹੈ ਉਸ ਦੇ ਵਿਆਹ ਨਾ ਹੋਣ ਦੀ ਵੀ ਧਮਕੀ ਦਿੱਤੀ ਗਈ ਹੈ ਔਰ ਕਿਹਾ ਜਾ ਰਿਹਾ ਹੈ ਕਿ ਉਸ ਨੇ ਉਸ ਨਾਲ ਵਿਆਹ ਕਰਵਾਉਣਾ ਹੈ ਅਤੇ ਉਸ ਦੀ ਸ਼ਾਦੀ ਨਹੀਂ ਹੋਣ ਦਿੱਤੀ ਜਾਵੇਗੀ। ਔਰ ਜਿਹੜੀ ਥਾਣਾ ਸਿਟੀ ਦੀ ਮਹਿਲਾ ਅਧਿਕਾਰੀਆਂ ਵੱਲੋਂ ਇਸ ਦੀ ਜਿਹੜੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਦੋਵੇਂ ਲੜਕੀਆਂ ਜਿਹੜੀਆਂ ਹਨ ਬਾਲਗ ਦੱਸੀਆਂ ਜਾ ਰਹੀਆਂ ਹਨ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ।
ਸਾਡੀਆਂ ਲੜਕੀਆਂ ਗਾਇਬ ਹੋਈਆਂ, ਲੜਕੀ ਦੀ ਸ਼ਾਦੀ ਸੀ, ਲੜਕੀ ਸਹੇਲੀ ਬਣੀ ਸੀ, ਲੜਕੀ ਉਹਨੂੰ ਗਾਇਬ ਕਰਕੇ ਲੈ ਗਈ। ਅਸੀਂ ਉਹਦਾ ਵਿਆਹ ਧਰਿਆ ਸੀ।
ਸਾਡੀ ਕੁੜੀ ਨਾਲ ਬੱਬੀ ਆ, ਲਖਵਿੰਦਰ ਕੌਰ, ਤੇ ਜਿੰਨੇ ਖੜਿਆ ਵਾ ਉਹ ਰਾਟਾ ਸੁਨੀਤਾ ਵਾ।
ਇਕੱਠੀਆਂ ਰਹਿੰਦੀਆਂ?
ਇਕੱਠੀਆਂ ਰਹਿਣ ਡਈਆਂ ਸੀ।
ਕਿੰਨੀ ਦੇਰ ਦੀਆਂ?
ਇਹ ਸਕੂਲੇ ਜਾਂਦੀਆਂ ਸੀ, 2 ਸਾਲ ਹੋ ਗਏ ਇਹਨਾਂ ਨੂੰ।
ਕਿਹੜੀ ਕਲਾਸ ਚ ਪੜ੍ਹਦੀਆਂ?
ਇਹ 12ਵੀਂ ਚ ਸੀ। ਉਹ ਕਹਿੰਦੀ ਆ ਵੀ ਮੈਂ ਸਾਨੂੰ ਇੱਕ ਦੋ ਮਹੀਨਾ ਪਹਿਲਾਂ ਧਮਕੀ ਦਿੱਤੀ ਵੀ ਤੇਰਾ ਵਿਆਹ ਨਹੀਂ ਹੋਣ ਦੇਣਾ। ਮੇਰੇ ਮੁੰਡੇ ਨੇ ਆਂਹਦੀ ਸਤਾ ਦਾ ਵਿਆਹ ਕਰਕੇ ਵੇਖੀ। ਇਹ ਉਹ 2 ਕੁ ਸਾਲ ਡੇਢ ਹੋ ਗਿਆ ਸੀ। ਹਾਂਜੀ, ਉਹ ਆਂਹਦੀ ਮੈਂ ਆਪਣੇ ਨਾਲ ਵਿਆਹ ਕਰਾਉਣਾ, ਕੱਢਣ ਕਰਾਈ ਇਹਨੇ ਉਹ ਵੀ। ਮੈਂ ਵਿਆਹ ਇਹਦੇ ਨਾਲ ਕਰਾਉਣਾ, ਤੁਹਾਨੂੰ ਵਿਆਹ ਨਹੀਂ ਕਰਨ ਦੇਣਾ। ਹਾਂਜੀ, ਹੁਣ ਇਹਦਾ ਅਸੀਂ ਵਿਆਹ ਧਰਿਆ ਤੇ ਇਹ ਭਜਾ ਕੇ ਲੈ ਗਈ 24।
ਸਾਡੀ ਕੁੜੀ ਰਾਟਾ ਨੂੰ ਲੈ ਗਈ ਆ, ਰਾਟਾ ਕੁੜੀ ਲੈ ਗਈ ਆ ਸਾਡੀ ਕੁੜੀ ਬੱਬੀ ਨੂੰ।
ਰਿਲੇਸ਼ਨ ਸੀ?
ਤੇ ਇਹ ਨਹੀਂ ਸਾਨੂੰ ਪਤਾ ਵੀ ਕੀ ਇਹਨਾਂ ਦਾ ਗੱਲ ਚੱਲਦੀ ਆ ਤੇ ਕੁੜੀ ਦਾ ਵਿਆਹ ਰੱਖਿਆ ਆ 14 ਤਰੀਕ ਦਾ। ਇਹ ਦਰਖਾਸਤ ਦਿੱਤੀ ਹੋਈ ਆ।
ਕਦੋਂ ਦੀ?
24 ਤਰੀਕ ਦੀ ਦਿੱਤੀ ਹੋਈ ਆ। ਮੇਰੀ ਭਣੇਵੀਂ ਲੱਗਦੀ ਆ। ਨਹੀਂ, ਕੋਈ ਕਾਰਵਾਈ ਨਹੀਂ ਹੋਈ।
ਇਹ ਸਾਡੇ ਕੋਲ ਕੰਪਲੇਂਟ ਆਈ ਆ, ਦੋ ਲੜਕੀਆਂ ਸੁਨੀਤਾ ਪੁੱਤਰੀ ਸਵਰਨ ਸਿੰਘ ਮੁਰਾਦਪੁਰ ਤੇ ਇੱਕ ਲਖਵਿੰਦਰ ਕੌਰ ਪੁੱਤਰੀ ਕੁਲਵਿੰਦਰ ਸਿੰਘ ਮੁਰਾਦਪੁਰ। ਇਹ ਦੋਵੇਂ ਸਹੇਲੀਆਂ ਬਾਲਗ ਆ ਦੋਵੇਂ ਤੇ ਆਪਣੇ ਮਾਪਿਆਂ ਤੋਂ ਘਰੋਂ ਬਿਨਾਂ ਦੱਸੇ ਪੁੱਛੇ ਚਲੇ ਗਈਆਂ। ਇਹਨਾਂ ਜਾਂਚ ਜਾਰੀ ਆ। ਮਹਿਲਾ ਕਾ ਸਬ ਇੰਸਪੈਕਟਰ ਸਿਮਰਜੀਤ ਕੌਰ ਨੂੰ ਦਰਖਾਸਤ ਮਾਰਕ ਹੋਈ ਹੈ ਕਿ ਵੀ ਸਾਡੀ ਲੜਕੀ ਜਿਹੜੀਆਂ ਸਾਡੀਆਂ ਲੜਕੀਆਂ ਵਾਪਸ ਦਵਾਈਆਂ ਜਾਣ।
ਕਿਹਦੇ ਵੱਲੋਂ ਦਰਖਾਸਤ?
ਇਹਦੀ ਮਾਤਾ ਲਖਵਿੰਦਰ ਕੌਰ ਵੱਲੋਂ ਆ, ਲਖਵਿੰਦਰ ਕੌਰ ਦੀ ਮਾਤਾ ਵੱਲੋਂ।
ਥਾਣਾ ਸਿਟੀ ਤਰਨਤਾਰਨ ਅਧੀਨ ਆਉਂਦੇ ਮੁਹੱਲਾ ਮੁਰਾਦਪੁਰਾ ਦੀਆਂ ਦੋ ਲੜਕੀਆਂ ਦਾ ਘਰੋਂ ਮਤਲਬ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਚੱਲਦਿਆਂ ਜਿਹੜੀ ਲੜਕੀ ਦੀ ਮਾਂ ਹੈ ਉਸਨੇ ਥਾਣਾ ਸਿਟੀ ਵਿਖੇ ਦਰਖਾਸਤ ਦਿੰਦੇ ਹੋਏ ਆਪਣੀ ਲੜਕੀ ਦੀ ਭਾਲ ਕਰਨ ਦੀ ਮੰਗ ਕੀਤੀ ਹੈ। ਔਰ ਦੱਸਣ ਵਿੱਚ ਆ ਰਿਹਾ ਹੈ ਕਿ ਜਿਹੜੀ ਇੱਕ ਲੜਕੀ ਆ ਜਿਸ ਦਾ ਨਾਮ ਲਖਵਿੰਦਰ ਕੌਰ ਹੈ, ਉਹ ਉਸ ਦਾ ਵਿਆਹ ਜਿਹੜਾ ਕਿ 14 ਜਨਵਰੀ ਨੂੰ ਰੱਖਿਆ ਗਿਆ ਹੈ ਔਰ ਉਸ ਦੇ ਵਿਆਹ ਦੇ ਕਾਰਡ ਵੀ ਛਪਵਾਏ ਗਏ ਆ ਔਰ ਉਹ ਵੰਡੇ ਜਾ ਚੁੱਕੇ ਹਨ, ਰਿਸ਼ਤੇਦਾਰਾਂ ਨੂੰ ਨਿਯੋਤਾ ਦਿੱਤਾ ਜਾ ਚੁੱਕਾ ਹੈ। ਲੇਕਿਨ ਇਸ ਤੋਂ ਪਹਿਲਾਂ ਹੀ ਬੀਤੇ 3 ਦਿਨ ਪਹਿਲਾਂ ਉਸੇ ਮੁਹੱਲੇ ਦੀ ਮੁਰਾਦਪੁਰਾ ਦੀ ਨਿਵਾਸੀ ਇੱਕ ਸੁਨੀਤਾ ਨਾਮ ਦੀ ਲੜਕੀ, ਜੋ ਕਿ ਬੌਬ ਕੱਟ ਵਿੱਚ ਰਹਿੰਦੀ ਹੈ, ਬॉय ਕੱਟ ਦੇ ਵਿੱਚ ਰਹਿੰਦੀ ਹੈ, ਉਸ ਵੱਲੋਂ ਜਿਹੜੀ ਕਿ ਉਸ ਨੂੰ ਨਾਲ ਫਰਾਰ ਲਿਜਾ ਕਰਾਉਣ ਦਾ ਜਿਹੜਾ ਕਿ ਆਰੋਪ ਲਗਾਏ ਗਏ ਹਨ ਔਰ ਪੁਲਿਸ ਵੱਲੋਂ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਲੜਕੀਆਂ ਜਿਹੜੀਆਂ ਵਾ ਇੱਕੋ ਮੁਹੱਲੇ ਦੇ ਰਹਿਣ ਵਾਲੀਆਂ ਹਨ ਔਰ ਜਿਹੜੀ ਇਹਨਾਂ ਵੱਲੋਂ ਪੜ੍ਹਾਈ ਜਿਹੜੀ ਆ 12ਵੀਂ ਜਿਹੜੀ ਜਮਾਤ ਜਿਹੜੀ ਪਾਸ ਕੀਤੀ ਗਈ ਹੈ, ਉਹ ਵੀ ਇਕੱਠਿਆਂ ਕੀਤੀ ਗਈ ਹੈ ਔਰ ਇਹ ਜ਼ਿਆਦਾਤਰ ਸਮਾਂ ਵੀ ਇਕੱਠੇ ਹੀ ਬਿਤਾਉਂਦੀਆਂ ਸਨ। ਔਰ ਮਾਂ ਵੱਲੋਂ ਜਿਹੜੇ ਦੋਸ਼ ਲਗਾਏ ਗਏ ਹਨ ਕਿ ਜਿਹੜੀ ਬੌਬ ਕੱਟ ਵਿੱਚ ਲੜਕੀ ਹੈ ਉਸ ਵੱਲੋਂ ਜਿਹੜੀ ਇਹ ਲਖਵਿੰਦਰ ਕੌਰ ਹੈ ਉਸ ਦੇ ਵਿਆਹ ਨਾ ਹੋਣ ਦੀ ਵੀ ਧਮਕੀ ਦਿੱਤੀ ਗਈ ਹੈ ਔਰ ਕਿਹਾ ਜਾ ਰਿਹਾ ਹੈ ਕਿ ਉਸ ਨੇ ਉਸ ਨਾਲ ਵਿਆਹ ਕਰਵਾਉਣਾ ਹੈ ਅਤੇ ਉਸ ਦੀ ਸ਼ਾਦੀ ਨਹੀਂ ਹੋਣ ਦਿੱਤੀ ਜਾਵੇਗੀ। ਔਰ ਜਿਹੜੀ ਥਾਣਾ ਸਿਟੀ ਦੀ ਮਹਿਲਾ ਅਧਿਕਾਰੀਆਂ ਵੱਲੋਂ ਇਸ ਦੀ ਜਿਹੜੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਦੋਵੇਂ ਲੜਕੀਆਂ ਜਿਹੜੀਆਂ ਹਨ ਬਾਲਗ ਦੱਸੀਆਂ ਜਾ ਰਹੀਆਂ ਹਨ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ।
ਸਾਡੀਆਂ ਲੜਕੀਆਂ ਗਾਇਬ ਹੋਈਆਂ, ਲੜਕੀ ਦੀ ਸ਼ਾਦੀ ਸੀ, ਲੜਕੀ ਸਹੇਲੀ ਬਣੀ ਸੀ, ਲੜਕੀ ਉਹਨੂੰ ਗਾਇਬ ਕਰਕੇ ਲੈ ਗਈ। ਅਸੀਂ ਉਹਦਾ ਵਿਆਹ ਧਰਿਆ ਸੀ।
ਸਾਡੀ ਕੁੜੀ ਨਾਲ ਬੱਬੀ ਆ, ਲਖਵਿੰਦਰ ਕੌਰ, ਤੇ ਜਿੰਨੇ ਖੜਿਆ ਵਾ ਉਹ ਰਾਟਾ ਸੁਨੀਤਾ ਵਾ।
ਇਕੱਠੀਆਂ ਰਹਿੰਦੀਆਂ?
ਇਕੱਠੀਆਂ ਰਹਿਣ ਡਈਆਂ ਸੀ।
ਕਿੰਨੀ ਦੇਰ ਦੀਆਂ?
ਇਹ ਸਕੂਲੇ ਜਾਂਦੀਆਂ ਸੀ, 2 ਸਾਲ ਹੋ ਗਏ ਇਹਨਾਂ ਨੂੰ।
ਕਿਹੜੀ ਕਲਾਸ ਚ ਪੜ੍ਹਦੀਆਂ?
ਇਹ 12ਵੀਂ ਚ ਸੀ। ਉਹ ਕਹਿੰਦੀ ਆ ਵੀ ਮੈਂ ਸਾਨੂੰ ਇੱਕ ਦੋ ਮਹੀਨਾ ਪਹਿਲਾਂ ਧਮਕੀ ਦਿੱਤੀ ਵੀ ਤੇਰਾ ਵਿਆਹ ਨਹੀਂ ਹੋਣ ਦੇਣਾ। ਮੇਰੇ ਮੁੰਡੇ ਨੇ ਆਦੀ ਸਤਾ ਦਾ ਵਿਆਹ ਕਰਕੇ ਵੇਖੀ। ਇਹ ਉਹ ਦੋ ਕੁ ਸਾਲ ਡੇਢ ਹੋ ਗਿਆ ਸੀ। ਹਾਂਜੀ, ਉਹ ਆਂਦੀ ਮੈਂ ਆਪਣੇ ਨਾਲ ਵਿਆਹ ਕਰਾਉਣਾ, ਕੱਢਣ ਕਰਾਈ ਇਹਨੇ ਉਹ ਵੀ। ਮੈਂ ਵਿਆਹ ਇਹਦੇ ਨਾਲ ਕਰਾਉਣਾ, ਤੁਹਾਨੂੰ ਵਿਆਹ ਨਹੀਂ ਕਰਨ ਦੇਣਾ। ਹਾਂਜੀ, ਹੁਣ ਇਹਦਾ ਅਸੀਂ ਵਿਆਹ ਧਰਿਆ ਤੇ ਇਹ ਭਜਾ ਕੇ ਲੈ ਗਈ 24।
ਸਾਡੀ ਕੁੜੀ ਰਾਟਾ ਨੂੰ ਲੈ ਗਈ ਆ, ਰਾਟਾ ਕੁੜੀ ਲੈ ਗਈ ਆ ਸਾਡੀ ਕੁੜੀ ਬੱਬੀ ਨੂੰ।
ਰਿਲੇਸ਼ਨ ਸੀ?
ਤੇ ਇਹ ਨਹੀਂ ਸਾਨੂੰ ਪਤਾ ਵੀ ਕੀ ਇਹਨਾਂ ਦਾ ਗੱਲ ਚੱਲਦੀ ਆ ਤੇ ਕੁੜੀ ਦਾ ਵਿਆਹ ਰੱਖਿਆ ਆ 14 ਤਰੀਕ ਦਾ, ਇਹ ਦਰਖਾਸਤ ਦਿੱਤੀ ਹੋਈ ਆ।
ਕਦੋਂ ਦੀ?
24 ਤਰੀਕ ਦੀ ਦਿੱਤੀ ਹੋਈ ਆ। ਮੇਰੀ ਭਣੇਵੀਂ ਲੱਗਦੀ ਆ। ਨਹੀਂ, ਕੋਈ ਕਾਰਵਾਈ ਨਹੀਂ ਹੋਈ।